ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਅੱਜ ਯੂਰੀਆ ਦਾ ਤਜਰਬਾ ਸਾਂਝਾ ਕਰਦੇ ਹਾਂ। ਤੇ ਇਹ ਕਿਸਾਨ ਵੀਰੋ ਵੈਰਾਈਟੀ ਹੈਗੀ ਸੀ ਸੁਪਰੀਮ 110 ਵੈਰਾਈਟੀ। ਇਹ ਤਕਰੀਬਨ ਅੱਜ 37 ਦਿਨ ਦੀ ਹੋ ਚੁੱਕੀ ਹੈ। ਇਹ ਵੈਰਾਈਟੀ ਆਪਣੀ ਸੁਪਰੀਮ 110, ਇਹ ਆਪਣੀ 34 ਦਿਨ ਦੀ ਹੋ ਚੁੱਕੀ ਹੈ, ਯਾਨੀ ਕਿ 3 ਦਿਨ ਜਿਹੜੀ ਇਹ ਵੈਰਾਈਟੀ ਆਪਣੀ ਲੇਟ ਲੱਗੀ ਹੈ। ਤੇ ਦੋਨੋਂ ਵੈਰਾਈਟੀਆਂ ਯਾਨੀ ਕਿ ਇੱਕੋ ਹੀ ਪਨੀਰੀ ਹੈ, ਇੱਕੋ ਕਿਆਰੀ ਦੇ ਵਿੱਚੋਂ ਪਨੀਰੀਆਂ ਪੱਟ ਕੇ ਆਪਣੇ ਖੇਤ ਦੇ ਵਿੱਚ ਲਗਾਇਆ ਹੈ। ਤੇ ਬਾਕੀ ਕਿਸਾਨ ਵੀਰੋ, ਤੁਸੀਂ ਪਹਿਲਾਂ ਫੋਟ ਦਾ ਦੇਖ ਲਓ, ਇਸ ਦੀ ਫੋਟ ਤੁਸੀਂ ਦੇਖ ਸਕਦੇ ਹੋ ਕਿੰਨਾ ਫੁਟਾਰਾ ਕੀਤਾ ਇਸ ਨੇ। ਤੇ ਇਹ 3 ਦਿਨ ਅਗੇਤੀ ਲੱਗੀ ਹੈ, 37 ਦਿਨ ਦੀ ਹੋ ਚੁੱਕੀ ਹੈ। ਤੇ ਦੂਜੇ ਪਾਸੇ ਇਸ ਦੀ ਫੋਟ ਤੁਸੀਂ ਚੈੱਕ ਕਰ ਸਕਦੇ ਹੋ, ਇਸ ਨੇ ਕਿੰਨਾ ਵਧੀਆ ਫੁਟਾਰਾ ਕੀਤਾ ਹੈ। ਤੇ ਜੇਕਰ ਕਿਸਾਨ ਵੀਰੋ ਆਪਾਂ ਯੂਰੀਆ ਦੀ ਗੱਲ ਕਰੀਏ, ਕਿਉਂਕਿ ਇੱਕ ਜਿਹੜਾ ਨਾਈਟ੍ਰੋਜਨ ਤੱਤ ਇੱਕ ਮੁੱਖ ਤੱਤ ਹੈ ਝੋਨੇ ਦੇ ਚੰਗੇ ਫੁਟਾਰ ਵਾਸਤੇ, ਚੰਗੇ ਝਾੜ ਵਾਸਤੇ। ਜੇਕਰ ਆਪਾਂ ਇਹਨੂੰ ਪੂਰੀ ਮਾਤਰਾ ਦੇ ਵਿੱਚ ਜਾਂ ਸਹੀ ਸਮੇਂ ਤੇ ਆਪਾਂ ਨਹੀਂ ਦਿੰਦੇ ਤਾਂ ਆਪਣਾ ਜਿਹੜਾ ਤਕਰੀਬਨ ਝਾੜ ਘਟ ਸਕਦਾ। ਤੇ ਕਿਸਾਨ ਵੀਰੋ, ਜਿਹੜਾ ਹੁਣ ਇਸ ਜਿਹੜੀ ਵੈਰਾਈਟੀ ਨੂੰ ਜਿਹੜੀ ਪਹਿਲੀ ਯੂਰੀਆ ਆਪਾਂ 8 ਦਿਨ ਤੇ ਯਾਨੀ ਕਿ 25-26 ਕਿਲੋ ਯੂਰੀਆ ਦਿੱਤਾ ਸੀ, ਨਾਲ ਆਪਾਂ 33% ਵਾਲਾ ਜਿੰਕ ਪਾਇਆ ਸੀ। ਤੇ ਦੂਜੀ ਯੂਰੀਆ ਕਿਸਾਨ ਵੀਰੋ, ਇਸ ਨੂੰ ਆਪਾਂ 18 ਦਿਨ ਤੇ ਯਾਨੀ ਕਿ 40 ਕਿਲੋ, ਯਾਨੀ ਕਿ ਬੈਗ 45 ਕਿਲੋ ਦਾ ਹੁੰਦਾ, ਆਪਾਂ 40 ਕਿਲੋ ਦਿੱਤਾ ਸੀ। ਤੇ ਤੀਜੀ ਯੂਰੀਆ ਕਿਸਾਨ ਵੀਰੋ ਆਪਾਂ 30 ਦਿਨ ਤੇ, ਯਾਨੀ ਕਿ ਅੱਜ 3 ਦਿਨ ਹੋ ਗਏ ਯੂਰੀਆ ਦਿੱਤੇ ਨੂੰ, ਉਹ ਵੀ ਆਪਾਂ 40 ਕਿਲੋ ਬੈਗ, ਯਾਨੀ ਕਿ 5 ਕਿਲੋ ਵਿੱਚੋਂ ਕੱਢ ਕੇ 40 ਕਿਲੋ ਆਪਾਂ ਜਿਹੜਾ ਇਹਨੂੰ ਯੂਰੀਆ ਆਪਾਂ ਖਾਦ ਦਿੱਤੀ ਏ। ਤੇ ਇਸ ਪਾਸੇ ਕਿਸਾਨ ਵੀਰੋ, ਇਸ ਕਿਸਾਨ ਨੇ ਪਹਿਲਾ ਬੈਗ ਯਾਨੀ ਕਿ ਫੁੱਲ ਬੈਗ 8 ਦਿਨ ਤੇ ਸ਼ੁਰੂ ਕੀਤਾ ਸੀ। ਤੇ ਦੂਜਾ ਯੂਰੀਆ ਕਿਸਾਨ ਨੇ ਆਪਣੇ 21 ਦਿਨ ਤੇ, ਉਹ ਵੀ ਫੁੱਲ ਬੈਗ ਪਲੱਸ 33% ਵਾਲੀ ਜਿੰਕ ਦਿੱਤੀ ਸੀ, ਯਾਨੀ ਕਿ ਦੂਜੀ ਯੂਰੀਆ ਦੇ ਨਾਲ ਇਹਨਾਂ ਜਿੰਕ ਪਾਈ ਸੀ। ਤੇ ਤੀਜੀ ਯੂਰੀਆ ਕਿਸਾਨ ਵੀਰੋ ਅਜੇ ਇਹਨਾਂ ਪਾਉਣੀ ਹੈ, ਯਾਨੀ ਕਿ ਇੱਕ ਅੱਧੇ ਦਿਨ ਤੱਕ ਇਹਨਾਂ ਯੂਰੀਆ ਪਾ ਦੇਣਗੇ, ਯਾਨੀ ਕਿ 38-40 ਦਿਨ ਦੇ ਲਗਭਗ ਤੀਜਾ ਬੈਗ ਵੀ ਆਪਣਾ ਪਾ ਦੇਣਗੇ। ਤੇ ਜਿਹੜੀ ਕਿਸਾਨ ਵੀਰੋ ਆਪਾਂ ਹੁਣ ਆਖਰੀ ਯੂਰੀਆ ਯਾਨੀ ਕਿ 40 ਕੁ ਦਿਨ ਦੇ ਲਗਭਗ 30 ਕਿਲੋ ਆਪਾਂ ਯੂਰੀਆ ਆਖਰੀ ਇਸ ਝੋਨੇ ਨੂੰ ਆਪਾਂ ਪਾਉਣੀ ਹੈ। ਤੇ ਯਾਨੀ ਕਿ ਆਪਾਂ ਚਾਰਾਂ ਭਾਗਾਂ ਦੇ ਵਿੱਚ, ਚਾਰਾਂ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਆਪਾਂ ਝੋਨੇ ਨੂੰ ਦਿੰਦੇ ਹਾਂ। ਇਹ ਕਿਸਾਨ ਵੀਰੋ ਜਿਹੜੀ ਯੂਰੀਆ ਖਾਦ ਹੈ, ਇਹਦਾ ਕੰਮ ਕਰਨ ਦਾ ਤਰੀਕਾ ਕੀ ਹੈ? ਕਿਉਂਕਿ ਜੇ ਆਪਾਂ ਤਰੀਕਾ ਸਮਝ ਲੈਂਦੇ ਹਾਂ ਤਾਂ ਫਿਰ ਆਪਾਂ ਉਸ ਹਿਸਾਬ ਦੇ ਨਾਲ ਆਪਾਂ ਯੂਰੀਆ ਖਾਦ ਆਪਣੀ ਫਸਲ ਨੂੰ ਦੇ ਸਕਦੇ ਹਾਂ। ਕਿਸਾਨ ਵੀਰੋ, ਜਦੋਂ ਵੀ ਆਪਾਂ ਯੂਰੀਆ ਖਾਦ ਪਾ ਦਿੰਦੇ ਹਾਂ ਤਾਂ ਤਕਰੀਬਨ 12 ਦਿਨਾਂ ਤੋਂ ਲੈ ਕੇ 14 ਦਿਨ ਤੱਕ ਜਿਹੜੀ ਯੂਰੀਆ ਖਾਦ ਆਪਣਾ ਅਸਰ ਰੱਖਦੀ ਹੈ ਆਪਣੇ ਝੋਨੇ ਦੀ ਫਸਲ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਜਦੋਂ ਆਪਾਂ ਯੂਰੀਆ ਪਾ ਦਿੰਦੇ ਹਾਂ, ਯਾਨੀ ਕਿ ਦੂਜੇ ਤੀਜੇ ਦਿਨ ਜਿਹੜਾ ਯੂਰੀਆ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਜਿਹੜੀ ਹੁਣ ਇਹ ਨਿੰਮ ਲਿਪਤ ਯੂਰੀਆ ਹੋਣ ਦੇ ਕਾਰਨ ਯਾਨੀ ਕਿ ਦੂਜੇ ਦਿਨ ਜਿਹੜਾ ਆਪਣਾ ਅਸਰ ਹੋਣਾ ਸ਼ੁਰੂ ਸ਼ੁਰੂ ਹੋ ਜਾਂਦਾ ਤੇ 12-14 ਦਿਨ ਤੱਕ ਜਿਹੜਾ ਅਸਰ ਆਪਣੇ ਖੇਤ ਦੇ ਵਿੱਚ ਰਹਿੰਦਾ। ਤੇ ਜਿਵੇਂ ਆਪਾਂ 12 ਦਿਨ ਤੇ ਜਾਂ 10-12 ਦਿਨ ਤੇ ਯੂਰੀਆ ਖਾਦ ਆਪਾਂ ਪਾਉਂਦੇ ਰਵਾਂਗੇ, ਵੀ ਆਪਣੀ ਕਿਸ਼ਤ ਦੇ ਹਿਸਾਬ ਦੇ ਨਾਲ, ਤਾਂ ਜਿਹੜਾ ਬੂਟੇ ਨੂੰ ਜਿਹੜਾ ਨਾਈਟ੍ਰੋਜਨ ਤੱਤ ਹੈ ਹੌਲੀ ਹੌਲੀ ਮਿਲਦਾ ਰਹੇਗਾ। ਜਦੋਂ ਆਪਾਂ ਜ਼ਿਆਦਾ ਗੈਪ ਪਾ ਦਿੰਦੇ ਹਾਂ, ਇਸ ਕਾਰਨ ਜਿਹੜਾ ਆਪਣਾ ਬੂਟੇ ਦੀ ਗਰੋਥ ਜਾਂ ਫੁਟਾਰ ਰੁਕ ਜਾਂਦੀ ਏ। ਤੇ ਇਸ ਕਰਕੇ ਆਪਾਂ 10-12 ਦਿਨ ਦਾ ਜਿਹੜਾ ਇੱਕ ਡਿਫਰੈਂਟ ਰੱਖਿਆ, ਵਿੱਚ ਦਿਨ ਰੱਖੇ ਹੋਏ ਨੇ, ਯਾਨੀ ਕਿ ਪਹਿਲੀ 8 ਦਿਨ ਤੇ ਦੂਜੀ ਆਪਾਂ 18 ਦਿਨ ਤੇ। 18 ਦਿਨ ਤਾਂ ਪਾਉਣੇ, 10 ਦਿਨ ਤੇ, ਕਿਉਂਕਿ ਪਹਿਲੀ ਯੂਰੀਆ ਆਪਾਂ ਥੋੜ੍ਹੀ ਘੱਟ ਪਾਈ ਹੁੰਦੀ ਹੈ, ਯਾਨੀ ਕਿ 25-26 ਕਿਲੋ ਪਾਈ ਹੁੰਦੀ ਹੈ। ਤੇ ਦੂਜੀ 18 ਦਿਨ ਤੇ, ਫਿਰ ਉਸ ਤੋਂ ਬਾਅਦ ਵੀ ਆਪਾਂ 30 ਦਿਨ ਤੇ, ਯਾਨੀ ਕਿ 12 ਦਿਨ ਦੇ ਵਿੱਚ ਆਪਣਾ ਡਿਫਰੈਂਟ ਹੋ ਗਿਆ। 12 ਦਿਨ ਤੱਕ ਜਿਹੜਾ ਆਪਣਾ ਯੂਰੀਆ ਖਾਦ ਦੇ ਵਿੱਚ ਅਸਰ ਰਹਿੰਦਾ ਆਪਣੀ ਫਸਲ ਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਅਗਲੀ ਡੋਜ਼ ਫੇਰ ਦੇ ਦਿੰਦੇ ਹਾਂ, ਯਾਨੀ ਕਿ ਦੂਜੇ ਤੀਜੇ ਦਿਨ ਉਹ ਫੇਰ ਆਪਣਾ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਜਿਹੜੀ ਪਿਛਲੀ ਜਿਹੜੀ ਖਾਦ ਆਪਾਂ ਪਾਈ ਹੁੰਦੀ, ਉਹਦਾ ਜਿਹੜਾ ਅਸਰ ਘਟਣਾ ਸ਼ੁਰੂ ਹੋ ਜਾਂਦਾ, ਤੇ ਉਸ ਤੋਂ ਅਗਲੀ ਜਿਹੜੀ ਆਪਾਂ ਕਿਸ਼ਤ ਦੇ ਦਿੰਦੇ ਹਾਂ, ਉਹਦਾ ਜਿਹੜਾ ਫਿਰ ਯੂਰੀਆ ਅਸਰ ਕਰਨਾ ਸ਼ੁਰੂ ਕਰ ਦਿੰਦੀ, ਕਿਉਂਕਿ ਜਿਹੜੇ ਆਪਣੇ ਝੋਨੇ ਦੀ ਫੁਟਾਰ ਹੈ 15-16 ਦਿਨ ਤੋਂ ਲੈ ਕੇ 35-40 ਦਿਨ ਤੱਕ ਇਹ ਜਿਹੜੀ ਫੁਟਾਰ ਆਪਣਾ ਝੋਨਾ ਕਰਦਾ ਰਹਿੰਦਾ। ਤੇ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਕਿ ਜੇਕਰ ਨਾਈਟ੍ਰੋਜਨ ਤੱਤ ਦੀ ਘਾਟ ਆਉਂਦੀ ਹੈ ਤੇ ਆਪਣੀ ਜਿਹੜਾ ਫੁਟਾਰ ਘੱਟ ਜਾਂਦਾ, ਜਿਹਦੇ ਨਾਲ ਜਿਹੜੀ ਸ਼ਾਖਾਂ ਘੱਟ ਬਣਦੀਆਂ ਨੇ, ਅੱਗੇ ਜਾ ਕੇ ਜਿਹੜੇ ਆਪਣੇ ਮੁੰਜਰਾਂ ਦੀਆਂ ਜਿਹੜੀਆਂ ਪਾਈਪਾਂ ਮੁੰਜਰਾਂ ਘੱਟ ਨਿਕਲਦੀਆਂ ਨੇ। ਇਹ ਵੀ ਇੱਕ ਝਾੜ ਦਾ ਪ੍ਰਮੁੱਖ ਕਾਰਨ ਹੈ। ਤੇ ਜਦੋਂ ਆਪਾਂ ਜ਼ਿਆਦਾ ਡਿਫਰੈਂਟ ਪਾਵਾਂਗੇ ਵਿੱਚ ਯੂਰੀਆ ਖਾਦ ਦਾ, ਕਿਉਂਕਿ ਜਿੰਨਾ ਆਪਣਾ ਝੋਨਾ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਕੱਚਾ ਰਹੂਗਾ, ਓਨੀ ਹੀ ਜਿਹੜਾ ਝੋਨਾ ਆਪਣਾ ਫੁਟਾਰ ਵਧੀਆ ਕਰੇਗਾ। ਕਿਸਾਨ ਵੀਰੋ, ਆਪਾਂ ਪਹਿਲੀ ਯੂਰੀਆ ਕਿਉਂ ਘੱਟ ਪਾਉਣੀ ਹੈ? ਕਿਉਂਕਿ ਉਹਦਾ ਝੋਨਾ ਜਾਂ ਆਪਣਾ ਛੋਟਾ ਹੁੰਦਾ ਹੈ, ਕਿਉਂਕਿ ਇੱਕ ਬੱਚੇ ਦੀ ਖੁਰਾਕ, ਇੱਕ ਆਪਣੇ ਵੱਡੇ ਦੀ ਖੁਰਾਕ ਦਾ ਫਰਕ ਹੁੰਦਾ ਹੈ। ਉਦੋਂ ਆਪਾਂ ਜਿਹੜੀ ਯੂਰੀਆ ਤਾਂ ਘੱਟ ਪਾਉਣੇ ਆ। ਤੇ ਜਿਹੜੀਆਂ ਵਿਚਲੀਆਂ ਦੋਨੇ ਕਿਸ਼ਤਾਂ ਨੇ, ਜਿਵੇਂ 40-40 ਕਿਲੋ ਪਾਉਣੇ ਆ ਇੱਥੇ, ਕਿਉਂਕਿ ਝੋਨਾ ਜਿਹੜਾ 15 ਦਿਨ ਤੋਂ 20 ਦਿਨ ਦੇ ਲਗਭਗ ਹੋ ਜਾਂਦਾ, ਉਦੋਂ ਜਿਹੜਾ ਝੋਨੇ ਨੇ ਫੁਟਾਰਾ ਕਰਨਾ ਸ਼ੁਰੂ ਕਰਦਾ, ਕਿਉਂਕਿ ਉਹਨੂੰ ਵੱਧ ਤੋਂ ਵੱਧ ਜਿਹੜੀ ਨਾਈਟ੍ਰੋਜਨ ਤੱਤ ਦੀ ਜ਼ਰੂਰਤ ਹੁੰਦੀ ਹੈ। ਤੇ ਤਾਂ ਜਿਹੜੀਆਂ ਆਪਾਂ ਵਿਚਲੀਆਂ ਕਿਸ਼ਤਾਂ ਆਪਾਂ 40-40 ਕਿਲੋ ਪਾਉਣੇ ਆ, ਜਿਹੜੀ ਆਖਰੀ ਕਿਸ਼ਤ ਹੈ 30 ਕਿਲੋ ਪਾਉਣੀ ਆ, ਉਹਦਾ ਕਾਰਨ ਹੈ ਕਿ ਜੇ ਆਪਾਂ ਇੱਕ ਬੈਗ ਪਾਉਣੇ ਆ, ਉਹਦੇ ਜਿਹੜੀਆਂ ਆਪਣੀਆਂ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਦਾ ਹਮਲਾ ਅਗੇਤਾ ਜਾਂ ਜ਼ਿਆਦਾ ਦੇਖਣ ਨੂੰ ਮਿਲਦਾ। ਜੇਕਰ ਆਪਾਂ 30-35 ਕਿਲੋ ਪਾਉਣੇ ਆ ਤੇ ਇਹਦੇ ਨਾਲ ਜਿਹੜਾ ਆਪਣਾ ਜਿੰਨੀ ਕੁ ਬੂਟੇ ਨੂੰ ਜ਼ਰੂਰਤ ਹੁੰਦੀ ਏ ਤੇ ਓਨੀ ਕੁ ਜਿਹੜਾ ਆਪਣਾ ਬੂਟਾ ਲੈ ਲੈਂਦਾ। ਤੇ ਜਿਹੜੀ ਆਪਣੀ ਇੱਕ ਤਾਂ ਬਿਮਾਰੀਆਂ ਤੋਂ ਜਿਹੜਾ ਝੋਨਾ ਆਪਣਾ ਬਚਿਆ ਰਹਿੰਦਾ, ਤੇ ਇੱਕ ਜਿੰਨੀ ਕੁ ਆਪਣੀ ਜ਼ਰੂਰਤ ਹੈ ਬੂਟੇ ਨੂੰ, ਕਿਉਂਕਿ ਜਿਹੜੀ ਪੈਨੀਕਲ ਸਟੇਜ ਸ਼ੁਰੂ ਹੋਣੀ ਹੁੰਦੀ ਏ, ਉੱਥੇ ਜਦੋਂ ਆਪਾਂ ਨਾਈਟ੍ਰੋਜਨ ਦੀ ਘਾਟ ਆਉਂਦੀ ਹੈ ਤੇ ਉਹ ਵੀ ਇੱਕ ਜਿਹੜਾ ਝਾੜ ਘਟਣ ਦਾ ਕਾਰਨ ਬਣਦਾ। ਜਿਹੜੇ ਆਪਣੇ ਕਿਸਾਨ ਵੀਰ ਜ਼ਿਆਦਾ ਅਗੇਤੀ ਯੂਰੀਆ ਬੰਦ ਕਰ ਦਿੰਦੇ ਨੇ, ਉੱਥੇ ਵੀ ਝਾੜ ਘਟਦਾ। ਜੇ ਆਪਾਂ ਜ਼ਿਆਦਾ ਪਛੇਤੀ ਯੂਰੀਆ ਵੀ ਪਾਈ ਜਾਂਦੇ ਹਾਂ, ਉਹਦੇ ਨਾਲ ਜਿਹੜਾ ਝਾੜ ਘਟਦਾ। ਇੱਕ ਤਾਂ ਬਿਮਾਰੀਆਂ ਦਾ ਹਮਲਾ ਜੇ ਵੱਧ ਦੇਖਣ ਨੂੰ ਮਿਲੇਗਾ, ਤੇ ਦੂਸਰਾ ਜਿਹੜਾ ਆਪਣਾ ਝੋਨਾ ਥੋੜ੍ਹਾ ਕੁ ਲੇਟ ਪੱਕਣ ਦੇ ਵਿੱਚ ਸਮੱਸਿਆ ਆਉਂਦੀ, ਕਿਉਂਕਿ ਜਿੰਨੀ ਯੂਰੀਆ ਆਪਾਂ ਲੇਟ ਕਰਾਂਗੇ, ਉਸ ਹਿਸਾਬ ਨਾਲ ਜਿਹੜਾ ਆਪਣਾ ਝੋਨਾ ਜਿਹੜਾ ਦਿਨ ਵੱਧ ਲਈ ਜਾਂਦਾ। ਤੇ ਬਾਕੀ ਕਿਸਾਨ ਵੀਰੋ, ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੇ ਕਿ ਤੁਸੀਂ ਕਿੰਨੇ ਬੈਗ ਯੂਰੀਆ ਦੇ, ਆਪਾਂ ਤਿੰਨ ਬੈਗ ਯੂਰੀਆ ਪਾਉਣੇ ਆ, ਤੇ ਤੁਸੀਂ ਕਿੰਨੇ ਬੈਗ ਯੂਰੀਆ ਦੇ ਪਾਉਂਦੇ ਹੋ ਤੇ ਤੁਸੀਂ ਕਿੰਨੀਆਂ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਪਾਉਂਦੇ ਹੋ, ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।